ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕੇ ਪੀ ਸਿੰਘ ਤੇਰਾਂ ਤੇਰਾਂ ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਪੰਜਾਬ ਗ੍ਰਾਮੀਣ ਬੈਂਕ ਦਾ ਬੈਲੈਂਸ ਅਸੀਂ ਘਰ ਬੈਠੇ ਕਿਵੇਂ ਚੈੱਕ ਕਰ ਸਕਦੇ ਹਾਂ। ਸਾਨੂੰ ਬੈਂਕ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ ਬੈਲੈਂਸ ਆਪਣਾ ਚੈੱਕ ਕਰਨ ਦੇ ਲਈ। ਸਿਰਫ ਘਰੋਂ ਇੱਕ ਆਪਾਂ ਨੰਬਰ ਡਾਇਲ ਕਰਨਾ ਹੈ ਅਤੇ ਤੁਹਾਨੂੰ ਨਾਲ ਦੀ ਨਾਲ ਜੋ ਤੁਹਾਡੇ ਖਾਤੇ ਦਾ ਬੈਲੈਂਸ ਹੈ ਉਹ ਤੁਹਾਡੇ ਫੋਨ ਦੇ ਵਿੱਚ ਆ ਜਾਵੇਗਾ। ਉਸ ਦੇ ਲਈ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਕਿਸ ਤਰ੍ਹਾਂ ਨੰਬਰ ਡਾਇਲ ਕਰਨਾ ਹੈ, ਕਿਸ ਤਰ੍ਹਾਂ ਮੈਸੇਜ ਆਏਗਾ, ਮੈਂ ਪੂਰੀ ਜਾਣਕਾਰੀ ਦੇਵਾਂਗਾ। ਸਭ ਤੋਂ ਪਹਿਲਾਂ ਤੁਸੀਂ ਮੇਰਾ ਚੈਨਲ ਕੇ ਪੀ ਸਿੰਘ ਤੇਰਾਂ ਤੇਰਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਤਰ੍ਹਾਂ ਦੀਆਂ ਨੌਲੇਜ ਨਾਲ ਭਰਪੂਰ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਮਿਲ ਸਕਣ ਅਤੇ ਘਰ ਬੈਠੇ ਅੱਧੇ ਤੋਂ ਜ਼ਿਆਦਾ ਕੰਮ ਤੁਸੀਂ ਘਰੇ ਬੈਠੇ ਹੀ ਕਰ ਸਕੋ। ਸ਼ੁਰੂ ਕਰਦੇ ਹਾਂ ਗ੍ਰਾਮੀਣ ਬੈਂਕ ਦਾ ਬੈਲੈਂਸ ਕਿਵੇਂ ਚੈੱਕ ਕਰਨਾ ਹੈ। ਬੈਲੈਂਸ ਚੈੱਕ ਕਰਨ ਲਈ ਦੋਸਤੋ, ਤੁਸੀਂ ਆਪਣੇ ਡਾਇਲੋਗ ਬਾਕਸ 'ਚ ਆ ਜਾਣਾ, ਜਿੱਥੋਂ ਅਸੀਂ ਕਿਸੇ ਦਾ ਨੰਬਰ ਲਗਾਉਂਦੇ ਹਾਂ, ਡਾਇਲ ਕਰਦੇ ਹਾਂ। ਉੱਥੇ ਆ ਕੇ ਸਭ ਤੋਂ ਪਹਿਲਾਂ ਤੁਸੀਂ ਨੰਬਰ ਡਾਇਲ ਕਰਨਾ ਹੈ ਅਠਾਰਾਂ ਸੌ ਦੋ ਸੌ ਦੋ ਤਿੰਨ ਹਜ਼ਾਰ ਪੰਜ, ਇੱਕ ਅੱਠ ਜ਼ੀਰੋ ਜ਼ੀਰੋ ਦੋ ਜ਼ੀਰੋ ਦੋ ਤਿੰਨ ਜ਼ੀਰੋ ਜ਼ੀਰੋ ਪੰਜ। ਫੇਰ ਬੋਲ ਦਿੰਦਾ, ਇੱਕ ਅੱਠ ਜ਼ੀਰੋ ਜ਼ੀਰੋ ਦੋ ਜ਼ੀਰੋ ਦੋ ਤਿੰਨ ਜ਼ੀਰੋ ਜ਼ੀਰੋ ਪੰਜ। ਇਸ ਨੰਬਰ ਨੂੰ ਆਪਾਂ ਡਾਇਲ ਕਰ ਦੇਣਾ ਹੈ। ਡਾਇਲ ਕਰਨ ਤੋਂ ਬਾਅਦ ਸਾਨੂੰ ਮੈਸੇਜ ਬੋਲਿਆ ਜਾਵੇਗਾ ਕਿ ਤੁਹਾਡਾ ਜਿਹੜਾ ਮੈਸੇਜ ਹੈ ਉਹ ਤੁਹਾਨੂੰ ਬੈਲੈਂਸ ਦਾ ਆ ਰਿਹਾ ਹੈ। ਚਲੋ ਸ਼ੁਰੂ ਕਰਦੇ ਹਾਂ।
ग्रामीण बैंक से संपर्क करने के लिए धन्यवाद। आपको शेष राशि का एस एम एस शीघ्र ही प्राप्त होगा।
ਅਤੇ ਦੋਸਤੋ, ਇੰਨਾ ਕਹਿਣ ਤੋਂ ਬਾਅਦ ਜਿਹੜਾ ਫੋਨ ਹੈ ਆਪਣੇ ਆਪ ਕੱਟ ਜਾਏਗਾ। ਹੁਣ ਆਪਾਂ ਆਪਣੇ ਮੈਸੇਜ ਬਾਕਸ ਵਿੱਚ ਆਉਣਾ ਹੈ। ਮੈਸੇਜ ਬਾਕਸ ਵਿੱਚ ਜਦੋਂ ਆਵਾਂਗੇ ਤਾਂ ਇੱਥੇ ਸਾਨੂੰ ਸਾਡਾ ਬੈਲੈਂਸ ਹੈ ਉਹ ਚੈੱਕ ਹੋ ਜਾਏਗਾ ਅਤੇ ਖਾਤੇ ਦੇ ਲਾਸਟ ਤਿੰਨ ਅੰਕ, ਸਾਡਾ ਕਿਹੜੇ ਬੈਂਕ ਵਿੱਚ ਜਿਹੜੇ ਪੈਸੇ, ਕਿਹੜੇ ਖਾਤੇ ਵਿੱਚ ਹੈ, ਕਿੰਨਾ ਪੈਸੇ ਹੈ, ਕਿਉਂਕਿ ਕਈਆਂ ਦੇ ਦੋ ਖਾਤੇ ਵੀ ਹੁੰਦੇ ਆ, ਤਿੰਨ ਵੀ ਹੁੰਦੇ ਆ, ਪਰ ਸਿਰਫ ਇੱਕ ਬੈਲ ਇੱਕ ਖਾਤੇ ਦਾ ਹੀ ਬੈਲੈਂਸ ਇੱਥੇ ਪਤਾ ਲੱਗੇਗਾ। ਇਸ ਤਰ੍ਹਾਂ ਤੁਸੀਂ ਇੱਕ ਨੰਬਰ ਡਾਇਲ ਕਰਕੇ ਘਰ ਬੈਠੇ ਕਿਸੇ ਵੀ ਟਾਈਮ ਆਪਣੇ ਪੰਜਾਬ ਗ੍ਰਾਮੀਣ ਬੈਂਕ ਦਾ ਬੈਲੈਂਸ ਚੈੱਕ ਕਰ ਸਕਦੇ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਗ੍ਰਾਮੀਣ ਬੈਂਕ ਵਾਲਿਆਂ ਨਾਲ, ਤਾਂ ਜੋ ਹਰ ਇੱਕ ਬੰਦਾ ਆਪਣਾ ਘਰ ਬੈਠੇ ਬੈਲੈਂਸ ਚੈੱਕ ਕਰ ਸਕਦਾ ਹੈ, ਸਕ ਚੈੱਕ ਕਰ ਸਕੇ, ਕਿਉਂਕਿ ਇਸ ਚੀਜ਼ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਲੋਕਾਂ ਨੂੰ, ਆਪਣਾ ਬੈਲੈਂਸ ਪੁੱਛਣ ਦੇ ਲਈ ਬੈਂਕ ਦੇ ਵਿੱਚ ਜਾਣਾ ਹੈ, ਜਾਣਾ ਪੈਂਦਾ ਹੈ। ਖਾਸ ਕਰਕੇ ਬੁਢੇਪਾ ਪੈਨਸ਼ਨ, ਵਿਧਵਾ ਪੈਨਸ਼ਨ ਵਗੈਰਾ ਵਾਲਿਆਂ ਨੂੰ ਜ਼ਿਆਦਾ ਜਾਣਾ ਪੈਂਦਾ ਹੈ। ਵਾਰ-ਵਾਰ ਬੈਂਕ ਜਾਂਦੇ ਨੇ, ਚੈੱਕ ਕਰਵਾਉਂਦੇ ਨੇ, ਸਾਡੀ ਪੈਨਸ਼ਨ ਤਾਂ ਨਹੀਂ ਆਈ। ਤਾਂ ਉਹ ਹੁਣ ਸੌਖੇ ਤਰੀਕੇ ਦੇ ਨਾਲ ਘਰ ਬੈਠੇ ਹੀ ਆਪਣਾ ਜਿਹੜਾ ਖਾਤੇ ਦਾ ਬੈਲੈਂਸ ਚੈੱਕ ਕਰ ਸਕਦੇ ਹਨ। ਉਮੀਦ ਕਰਾਂਗਾ ਵੀਡੀਓ ਪਸੰਦ ਆਈ। Okay, bye, thank you, good luck.